PSSSB board ਵੱਲੋਂ ਅੱਜ ਦੋ ਹੋਰ ਅਪਡੇਟ ਆਈਆਂ ਨੇ ਜੀ। ਗਰੁੱਪ ਬੀ ਦੀਆਂ ਪੋਸਟ ਦੇ ਰਿਗਾਰਡਿੰਗ ਅਪਡੇਟ ਹੈ ਤੇ ਦੂਸਰੀ ਅਪਡੇਟ ਹੈ ਜੀ ਐਡਮਿਟ ਕਾਰਡ ਦੀ। ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਸਾਰੀਆਂ ਅਪਡੇਟ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਫੇਸਬੁੱਕ, ਟਵਿੱਟਰ, Instagram, thread ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਉਹਨਾਂ ਨੂੰ ਜੁਆਇਨ ਜ਼ਰੂਰ ਕਰ ਲਿਓ। ਬੀ ਦੀਆਂ ਐਡਵਰਟਾਈਜ਼ਮੈਂਟ ਨੰਬਰ 5 ਆਫ 2023 ਅਧੀਨ ਜਿਹੜੀਆਂ ਪੋਸਟਸ ਆਈਆਂ ਸੀ ਜੀ, 4/12 5 ਵਜੇ ਤੱਕ ਬੋਰਡ ਵੱਲੋਂ ਵੈਬਸਾਈਟ ਤੇ ਐਪਲੀਕੇਸ਼ਨ ਵਿੱਚ ਸੋਧ ਕਰਨ ਲਈ ਪ੍ਰਤੀ ਬੇਨਤੀਆਂ ਜਿਹੜੀਆਂ ਪ੍ਰਾਪਤ ਹੋ ਰਹੀਆਂ। ਇਹਨਾਂ ਪ੍ਰਤੀ ਬੇਨਤੀਆਂ ਦੇ ਸਨਮੁਖ ਐਪਲੀਕੇਸ਼ਨ ਵਿੱਚ ਸੋਧ ਕਰਨ ਲਈ ਪੋਰਟਲ ਨੂੰ ਦੁਬਾਰਾ ਫਿਰ ਜੀ 20/12/23 ਤੋਂ ਲੈ ਕੇ, ਯਾਨੀ ਕਿ ਕੱਲ੍ਹ ਤੋਂ ਲੈ ਕੇ 24/12/2023 ਸ਼ਾਮ 5 ਵਜੇ ਤੱਕ ਓਪਨ ਕੀਤਾ ਜਾ ਰਿਹਾ। ਜੇਕਰ ਕਿਸੇ ਉਮੀਦਵਾਰ ਨੇ ਐਪਲੀਕੇਸ਼ਨ ਫਾਰਮ ਵਿੱਚ ਫੋਟੋ ਜਾਂ ਹਸਤਾਖਰ ਮਿਸਿੰਗ ਹਨ ਜਾਂ ਕੋਈ ਉਮੀਦਵਾਰ ਆਪਣੇ ਨਾਮ, ਪਿਤਾ ਦਾ ਨਾਮ, ਲਿੰਗ ਜਾਂ ਕੈਟਾਗਰੀ ਆਦਿ ਵਿੱਚ ਸੋਧ ਕਰਨੀ ਚਾਹੁੰਦਾ ਹੈ, ਤਾਂ ਉਹ ਵੈਬਸਾਈਟ ਤੇ SSS.ਪੰਜਾਬ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ, ਠੀਕ ਹੈ ਜੀ, ਉੱਥੇ ਜਾ ਕੇ ਤੁਸੀਂ ਸੋਧ ਕਰ ਸਕਦੇ ਹੋ। ਜੇਕਰ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਜੇਕਰ ਕਿਸੇ ਉਮੀਦਵਾਰ ਦੇ ਕੈਟਾਗਰੀ ਵਿੱਚ ਸੋਧ ਕਰਨ ਤੇ ਪ੍ਰੀਖਿਆ ਦੀ ਫੀਸ ਦੀ ਰਕਮ ਵਿੱਚ ਵਾਧਾ ਹੁੰਦਾ ਹੈ, ਤਾਂ ਉਹ ਉਮੀਦਵਾਰ ਇਸ ਫੀਸ ਦੇ ਅੰਤਰ ਦੀ ਰਕਮ ਨੂੰ demand draft in favour of Secretary, Subordinate Service Selection Board, Punjab, payable at Mohali ਰਾਹੀਂ ਅਦਾ ਕਰਨਗੇ, ਠੀਕ ਹੈ ਜੀ। ਇਸ ਡਿਮਾਂਡ ਡਰਾਫਟ ਨੂੰ ਅਧੀਨ ਸੇਵਾਵਾਂ ਚੋਣ ਬੋਰਡ, ਵਨ ਭਵਨ, ਸੈਕਟਰ 68, ਐਸਏਐਸ ਨਗਰ ਵਿਖੇ ਡਾਕ ਰਾਹੀਂ 3/1/2023 ਤੋਂ ਪਹਿਲਾਂ ਭੇਜਿਆ ਜਾਵੇ। ਇਸ ਡਿਮਾਂਡ ਡਰਾਫਟ ਨੂੰ ਹੇਠ ਦਿੱਤੇ ਪਰਫਾਰਮੇ, ਪਰਫਾਰਮਾ ਆਪਾਂ ਅੱਗੇ ਦੇਖਦੇ ਹਾਂ। ਹੁਣ ਧਿਆਨ ਨਾਲ ਦੁਬਾਰਾ ਫੇਰ ਸੁਣ ਲਓ ਜੀ। ਜੇਕਰ ਕੋਈ ਕੈਂਡੀਡੇਟ ਕੈਟਾਗਰੀ 'ਚ ਸੋਧ ਕਰਦਾ ਹੈ, ਠੀਕ ਹੈ ਜੀ, ਤਾਂ ਜਿਹੜੀ ਫੀਸ ਦੀ ਰਕਮ ਹੈ ਉਸ ਦੇ ਵਿੱਚ ਵਾਧਾ ਹੁੰਦਾ ਹੈ। ਜੇਕਰ ਫੀਸ ਦਿਖਾਉਂਦਾ ਤਾਂ ਉਸ ਫੀਸ ਦੀ ਅਦਾਇਗੀ ਤੁਸੀਂ ਡਿਮਾਂਡ ਡਰਾਫਟ ਰਾਹੀਂ ਕਰਨੀ ਹੈ। ਡਿਮਾਂਡ ਡਰਾਫਟ ਹੈ ਜਿਹੜਾ favour of Secretary, Subordinate Service Selection Board, Punjab ਅਤੇ ਪੇਬਲ ਐਟ ਮੋਹਾਲੀ ਹੋਣਾ ਚਾਹੀਦਾ ਹੈ, ਠੀਕ ਹੈ ਜੀ। 3/1/2023 ਤੋਂ ਪਹਿਲਾਂ ਪਹਿਲਾਂ ਤੁਸੀਂ ਭੇਜ ਦੇਣਾ। ਅਨੈਕਸ਼ਰ ਏ ਤੇ ਜਿਹੜਾ ਫਾਰਮੈਟ ਹੈ ਉਹ ਆਪਾਂ ਅੱਗੇ ਦੇਖਦੇ ਹਾਂ। ਜੇਕਰ ਐਪਲੀਕੇਸ਼ਨ ਫਾਰਮ ਵਿੱਚ ਸੋਧ ਕਰਨਗੇ ਤਾਂ ਸੋਧਿਆ ਹੋਇਆ ਫਾਰਮ ਹੈ ਜਿਹੜਾ ਉਹ 20/12 ਤੋਂ 24/12/23 ਤੱਕ ਹੀ ਅੰਤਿਮ ਮੰਨਿਆ ਜਾਏਗਾ। ਕਲੀਅਰ ਹੈ ਜੀ? ਇਸ ਲਈ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਫਾਰਮ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਭਰਿਆ ਜਾਵੇ। ਆਹ ਵਾਲਾ ਅਨੈਕਸ਼ਰ ਏ ਹੈ ਜੀ। Application number, registration number, name, father name, date of birth, demand draft number, demand draft amount, address, ਇਹ ਸਾਰਾ ਭਰ ਕੇ ਤੁਸੀਂ 3/1/2024 ਤੋਂ ਪਹਿਲਾਂ ਪਹਿਲਾਂ ਭੇਜ ਦੇਣਾ ਜੀ। ਹੁਣ ਦੂਸਰੀ ਅਪਡੇਟ ਦੇਖਦੇ ਹਾਂ ਜੀ। ਜੇਕਰ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦਾਂਗੇ, ਕਮੈਂਟ ਜ਼ਰੂਰ ਕਰ ਦਿਓ ਜੀ। ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲ ਟੈਕ ਆਪਣਾ ਚੈਨਲ ਹੈਗਾ, ਟਾਈਟਲ 'ਚ ਦੇ ਦੇਂਗੇ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਜੀ। ਕਲੀਅਰ ਹੈ ਜੀ? ਦੂਸਰੀ ਅਪਡੇਟ ਦੇਖਦੇ ਹਾਂ। ਦੂਸਰੀ ਅਪਡੇਟ ਹੈ ਜੀ ਵਾਟਰ ਮੈਟਰ ਦੀਆਂ ਫਿਜ਼ੀਕਲ ਮੈਜ਼ਰਮੈਂਟ ਟੈਸਟ ਤੇ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਲਈ ਐਡਮਿਟ ਕਾਰਡ ਦੀ। ਕਲੀਅਰ ਹੈ ਜੀ?
ਇਹ ਵਾਲਾ PMT PET test ਹੈ ਜਿਹੜਾ ਹੋਣਾ ਜੀ 21/12/2023 ਤੋਂ ਲੈ ਕੇ 23/12/2023 ਤੱਕ। ਐਡਰੈਸ ਹੈ ਜਿਹੜਾ ਜੀ ਉਹ ਸਪੋਰਟਸ ਕੰਪਲੈਕਸ, ਸੈਕਟਰ 78, SAS ਨਗਰ, ਮੋਹਾਲੀ, ਪੰਜਾਬ ਹੋਏਗਾ ਜੀ। ਕਲੀਅਰ ਹੈ ਜੀ? ਇਹ ਵਾਲਾ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਜੇਕਰ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲ ਟੈਕ, ਦੁਬਾਰਾ ਫੇਰ ਦੱਸ ਦਈਏ, ਜੇ ਕੋਈ ਟੈਕਨੀਕਲ ਇਸ਼ੂ ਹੈ ਤਾਂ info about all tech channel ਆਪਣਾ ਹੈਗਾਗਾ, ਟਾਈਟਲ 'ਚ ਪਿਆ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਕਰ ਦੇਣਾ, ਠੀਕ ਹੈ ਜੀ? ਜੇ ਕੁਝ ਨਹੀਂ ਪਤਾ ਚੱਲੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਾਈਕ ਸ਼ੇਅਰ ਕਰਨ ਦੇ ਨਾਲ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਹੋਰ ਅਪਡੇਟ ਨਾਲ ਜਲਦ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.